ਤੁਸੀਂ ਕੀ ਸੋਚ ਕੇ ਥੀਏਟਰ ਵਾਲੀ ਫੀਲਡ ਨੂੰ ਚੂਜ਼ ਕੀਤਾ ਸੀ?
ਐਕਚੁਅਲੀ ਮੈਨੂੰ ਪਤਾ ਨਹੀਂ, ਇਹ ਜਦੋਂ ਅਸੀਂ ਅ, ਸ਼ਾਇਦ ਉਹ ਬਚਪਨ ਤੋਂ ਹੀ ਮੇਰੇ ਮਨ ਦੇ ਵਿੱਚ ਕੁਝ ਕੁਝ ਜਿਹੜੀਆਂ ਇਹ ਅ, ਕਲਾ ਨਾਲ ਜੁੜੀਆਂ ਹੋਈਆਂ ਗੱਲਾਂ ਸੀਗੀਆਂ ਵੀ ਮੈਂ ਅ, ਜਿਵੇਂ ਕਿ ਸਕੂਲ ਦੀ ਸਟੇਜ ਤੇ ਗਾ ਲੈਂਦਾ ਸੀਗਾ, ਫਿਰ ਉਹ ਗਾਣਾ ਹੌਲੀ ਹੌਲੀ ਐਕਸ਼ਨ ਦੇ ਨਾਲ ਗਾਉਣਾ ਸ਼ੁਰੂ ਕੀਤਾ, ਸਕੂਲ ਦੇ ਵਿੱਚ ਨਾਟਕਾਂ 'ਚ ਪਾਰਟਿਸਿਪੇਟ ਕਰਨਾ ਸ਼ੁਰੂ ਕੀਤਾ, ਅ, ਗੁਰਸ਼ਰਨ ਭਾਜੀ ਕੋਲ ਆ ਗਏ।
ਜੀ। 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 ਜੀ।
ਗੁਰਸ਼ਰਨ ਭਾਜੀ ਕੋਲ ਆਉਣ ਕਰਕੇ ਜਿਹੜਾ ਉਦੋਂ ਜਿਹੜੀ ਇੱਕ ਥੀਏਟਰ ਨਾਲ ਕਮਿਟਮੈਂਟ ਸਿੱਖੀ, ਉਹ ਬਹੁਤ ਸਟਰੋਂਗ ਸੀ।
ਜੀ।
ਉਹਨਾਂ ਸਮਿਆਂ ਨੇ ਸਾਨੂੰ ਬਹੁਤ ਕੁਝ ਦਿੱਤਾ।
ਜੀ।
ਉਹਨਾਂ ਸਮਿਆਂ ਨੇ ਕਹਿ ਲਓ ਕਿ ਜਿਹੜੇ ਗੁਰਸ਼ਰਨ ਭਾਜੀ ਨਾਲ ਅਸੀਂ ਸਮਾਂ ਗੁਜ਼ਾਰਿਆ ਦਸ ਸਾਲ ਦਾ, ਉਹਨਾਂ ਸਮਿਆਂ ਨੇ ਸਾਨੂੰ ਜੀਣ ਜੋਗਾ ਬਣਾਇਆ।
ਜੀ। ਅੱਛਾ ਜੀ।
ਅਸੀਂ ਉਹਨਾਂ ਸਮਿਆਂ ਕਰਕੇ ਹੀ ਅੱਜ ਜੀਂਦੇ ਪਏ ਹਾਂ।
ਜੀ।
ਅਸੀਂ ਜੇ ਅੱਜ ਕੱਲ੍ਹ ਥੀਏਟਰ ਕਰਦੇ ਪਏ ਹਾਂ ਹੁਣ ਤੱਕ, ਤੇ ਸਾਨੂੰ ਸ਼ਾਇਦ ਉਹ ਗੁਰਸ਼ਰਨ ਭਾਜੀ ਨੇ ਜਿਹੜੀ ਕਮਿਟਮੈਂਟ ਸਿਖਾਈ ਥੀਏਟਰ ਦੇ ਨਾਲ, ਤੇ ਉਹਦੇ ਕਰਕੇ ਹੀ ਅਸੀਂ ਸਿੱਖ ਸਕੇ, ਜੀ ਸਕੇ।
ਜੀ। ਜੀ। ਹੂੰ।